ਪਰਵਾਰ ਦੇ ਨਜ਼ਦੀਕੀ ਮੰਨਿਆ ਜਾਂਦਾ ਪਰ ਅੱਜ ਤੁਸੀਂ ਜਿਹੜਾ ਹੈ ਇੱਕ ਤੁਹਾਡਾ ਨਾਮ ਪਰ ਬਾਗੀਆਂ ਚ ਆ ਰਿਹਾ ਕੋਈ ਬਾਗੀ ਨਹੀਂ ਸਾਰੇ ਗੁਰੂ ਨਾਲ ਜੁੜੇ ਹੋਏ ਆਂ ਛੂਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਆਂ ਸਾਡੇ ਮਨ ਚ ਭਾਵਨਾ ਸੀ ਕਿ ਅਸੀਂ ਗਲਤੀਆਂ ਕੀਤੀਆਂ ਨੇ ਗਲਤੀਆਂ ਹੋਈਆਂ ਨੇ ਉਹਦੀ ਜਾ ਕੇ ਗੁਰੂ ਅੱਗੇ ਛੂਚੇ ਪਾਤਸ਼ਾਹ ਅਗੇ ਪ੍ਰਾਰਥਨਾ ਕਰਦੇ ਮਾਫੀ ਮੰਗਦੇ ਉਹ ਅੱਜ ਮਾਫੀ ਮੰਗ ਗਏ ਅ ਸਾਰਾ ਬੋਝ ਲੈ ਗਿਆ ਗੁਰੂ ਅੱਗੇ ਹਿਰਦਾਸ ਰੱਖਦੇ ਆਂ ਕਿਛੁ ਚੁੱਚੇ ਬਾਦਸ਼ਾਹ ਸਾਨੂੰ ਐਸੀ ਲੋਟ ਹਿੰਮਤ ਦੇਵੇ ਤਾਕਤ ਦੇਵੇ ਅਸੀਂ ਹੌਸਲੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋਛ ਗਏ ਜਿਹਦੇ ਨਾਲ ਜਿਹੜਾ ਤੁਹਾਡੇ ਮਨ ਦੇ ਉੱਤੇ ਬੋਝ ਆ ਉਹ ਲੈ ਜਵੇ ਅਗਲੀ ਗੱਲ ਕੀ ਰਹਿ ਗਿਆ ਤੁਹਾਡੀ ਕਿੱਟਣਾ ਤੁਸੀਂ ਕਹਿ ਰਹੇ ਹੋ ਸਭ ਤੋਂ ਪਹਿਲੀ ਤੁਹਾਡੀ ਜਿਹੜੀ ਮਾਫੀ ਜਿੱਦੇ ਤੇ ਮੰਗ ਰਹੇ ਹੋਣ ਕਿ ਜਦੋਂ ਪਰਚਾ ਖਰਜ ਹੋਇਆ ਉਦੋਂ ਤੁਸੀਂ ਲੋਕਾਂ ਦੀ ਸਹਿਮਤੀ ਜਿਤਾਈ ਸੀ ਪਰਚਾ ਕਿਹੜਾ ਖਰਜ ਹੋਇਆ ਸੀ ਜਦੋਂ 2012 ਚ ਪਰਚਾ ਕਾਲੀ ਦਲ ਵੱਲੋਂ ਕੈਨਸਲ ਕੀਤਾ ਗਿਆ ਸੀ ਸਲਾਮਤਪੁਰੇ ਦੇ ਵਿੱਚ ਮੈਂ ਕਦੇ ਕੋਈ ਸ਼ਾਮਲ ਨਹੀਂ ਹੋਇਆ ਕਦੇ ਤੁਸੀਂ ਉਸ ਪਾਰਟੀ ਦਾ ਕਾਲੀ ਦਲ ਦਾ ਮੈਂ ਸਾਰੇ ਪਾਰਟੀ ਸੀ ਉਹ ਉਸੇ ਗੱਲ ਦੀ ਮਾਫੀ ਮੰ ਜੇ ਉਹ ਅਸੀਂ ਉਦੋਂ ਬੋਲੇ ਹੁੰਦੇ ਉਹ ਜੋ ਕੀਤਾ ਹੁੰਦਾ ਫਿਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ ਅਸੀਂ ਇਸੇ ਗੱਲ ਦੀ ਮਾਫੀ ਮੰਗ ਰਹੇ ਹਾਂ ਕਿ ਅਸੀਂ ਸਰਕਾਰ ਦਾ 파ਟ ਸੀ ਪਰ ਅਸੀਂ ਉਦੋਂ ਬੋਲੇ ਨਹੀਂ ਚੁੱਪ ਰਹੇ ਉਸ ਗੱਲ ਦੀ ਗੁਰੂ ਅਕੀਰਾਂ ਨੀਤੀ ਹੈਗੀ ਇਕੱਲੀ ਹੁਣ ਤੱਕ ਅੱਗੇ ਉਹ ਫਿਰ ਬਾਅਦ ਚ ਦੱਸਾਂਗੇ ਸਿੰਘ ਸਾਹਿਬ ਨਾਲ ਮੁਲਾਕਾਤ ਅੱਜ ਜਿਹੜੀ ਸਿੰਘ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ ਉਹਨਾਂ ਕੋਲ ਜਾ ਕੇ ਹੱਥ ਚੋਰ ਕੇ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਨੂੰ ਕਿ ਜੋ ਵੀ ਸਾਡੀ ਸਜ਼ਾ ਬਣਦੀ ਹੈ ਜੋ ਤੁਸੀਂ ਠੀਕ ਬਸੇ ਦੇਖੋ ਮੁੱਦਤ ਸੁਣ ਸੁਣਸਾ ਨਹੀਂ ਪਤਾ ਮੇਰੇ ਕਹਿਣ ਦੀ ਲੋੜ ਨਹੀਂ ਉਹ ਜਿਹੜੇ ਸਿੰਘ ਸਾਹਿਬ ਨੂੰ ਨਾ ਸਿੰਘ ਸਾਹਿਬ ਤੁਸੀਂ ਐਪਲੀਕੇਸ਼ਨ ਦਿੱਤੀ ਮੈਨੂੰ ਲੱਗਦਾ ਨਹੀਂ ਡੀਜੀਪੀ ਹੋਣ ਦੇ ਨਾਲ ਕਿਉਂਕਿ ਕਾਫੀ ਦੇ ਡੀਜੀਪੀ ਜਦ ਜਦ ਉਹ ਉਸ ਵੇਲੇ ਵਜ਼ਾਰਤ ਸੀਗੇ ਉਹ ਚੀਜ਼ਾਂ ਦਾ ਮੀਟਿੰਗ ਦਾ ਪਾਰਟ ਰਹੇ ਉਸ ਤੋਂ ਬਿਨਾ ਨਹੀਂ ਹੋ ਸਕਦਾ ਮੈਂ ਤਾਂ ਛੋਟਕਟ ਚ ਮਗਾਦੀ ਗੱਲ ਕਿ ਅਸੀਂ ਉਹਦੋਂ ਨਹੀਂ ਬੋਲੇ ਹਾਂ ਤੇ ਉਹ ਸਾਡੀ ਗਲਤੀ ਸੀ ਉਸ ਗੱਲ ਦੀ ਮਾਫੀ ਅੱਜ ਹੀ ਲੈਣਾ ਰਖੜਾ ਸਾਹਿਬ ਤੁਹਾਡੀ ਦੇ ਚੰਦੂ ਮਾਜਰਾ ਸਾਹਿਬ ਦੀ ਕੱਟ ਤੋਂ ਵੀ ਉਸ ਤਰੀਕੇ ਨਾਲ ਜਦ ਤੁਸੀਂ ਤੁਸੀਂ ਸੋਚਦੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚੰਦੂ ਮਾਜਰਾ ਸਾਹਿਬ ਜੀ ਮੈਂ ਕਦੇ ਕਿਸੇ ਨਾਲ ਜ਼ਿੰਦਗੀ ਚ ਖੁੰਦ ਕੇ ਰੱਖੀ ਕਦੇ ਦੇਖਿਆ ਤੁਸੀਂ ਇੱਕ ਬੰਦੇ ਦੱਸ ਦੋ ਮੈਂ ਕਦੇ ਜ਼ਿੰਦਗੀ ਚ ਆਪਣਾ ਟੈਂਪਲ ਰੂਜੀ ਨਹੀਂ ਕੀਤਾ ਕਦੇ ਕਿਸੇ ਨਾਲ ਖੁੰਦ ਕੇ ਰੱਖੀ ਬਖਸ਼ਿਸ਼ ਗੁਰੂ ਮਹਾਰਾਜ ਨੇ ਏਡੀ ਕੀਤੀ ਹੋਈ ਹੈ ਸੁੱਚੇ ਪਾਛੇ ਨੇ ਏਡੀ ਉਹਦੀ ਬਖਸ਼ ਕੀਤੀ ਹੈ ਜਿਹੜਾ ਮੈਂ ਸੁਫਨਾ ਵੀ ਨਹੀਂ ਸੋਚ ਸਕਦਾ ਜਿਹੜਾ ਬੰਦਾ ਸੁਫਨਾ ਵੀ ਨਹੀਂ ਲੈ ਸਕਦਾ ਜਿਹੜੀ ਚੀਜ਼ ਪ੍ਰਮਾਤਮਾ ਉਹ ਵੀ ਦੇ ਦਵੇ ਫੇਰ ਵੀ ਕਿਸੇ ਨਾਲ ਆਪਾਂ ਖੁੰਦ ਕਰੀਏ ਕਿਸੇ ਨਾਲ ਹੋਰ ਰੱਖੀਏ ਮੇਰੀ ਕਿਸੇ ਨਾਲ ਖੁੰਦ ਕਲੀ ਸਾ ਸੁਵੀਰ ਸਿੰਘ ਬਾਦਨਾਮੀ ਮੇਰੀ ਖੁੰਦ ਕਦੀ ਹੋਰ ਕਿਸੇ ਨਾਲ ਵੀ ਖੁੰਦ ਕਮੀ ਸਾਰੇ ਇਹ ਗੁਰੂ ਉਹਦੀ ਬਖਸ਼ਾ ਨੇ ਕਿ ਇੱਥੇ ਫਿਰਦੇ ਆ ਤੁਹਾਡੇ ਕੋਲ ਤੇ ਜੇ ਗੁਰੂ ਦੀ ਬਖਸ਼ਿਸ਼ ਨਾ ਹੋਏ ਮੇਰੇ ਵਰਗੇ ਬੰਦੇ ਸੋਈ ਸੰਜੀ ਨਹੀਂ ਰਹਾਂਗਾ ਨਹੀਂ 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 ਕੋਈ ਹੋਰ ਲੋਕਾਂ ਕੋਲ ਕਹਾ ਜਾ ਰਿਹਾ ਹੈ ਕਿ ਕਿਆ ਬਿਲਿੰਗ ਨਹੀਂ ਹੈ ਇਸ ਲਈ ਪੰਜਾਬ ਪੰਧਾਰ ਤੋਂ ਹੁੰਦੇ ਨਾ ਦੇਖੋ ਉਹਨੂੰ ਸਵਾਲ ਉਹਨਾਂ ਦਾ ਪੁੱਛਦੇ ਫਿਰਦੇ ਨੇ ਤੁਹਾਡੇ ਵੱਲੋਂ ਮੇਰੇ ਕੋਲ ਕੋਈ ਨਹੀਂ ਨਾਮ ਆਇਆ ਇਹ ਤੁਹਾਡੇ ਕੋਲ ਆਇਆ ਹੁਣ ਮੇਰੇ ਕੋਲ ਆਇਆ ਨਾ ਮੈਨੂੰ ਪਤਾ ਤੁਸੀਂ ਕਿਵੇਂ ਦਾ ਪ੍ਰਧਾਨ ਚਾਹੁੰਦੇ ਹੋ ਤੁਸੀਂ ਪ੍ਰਧਾਨ ਕਿਵੇਂ ਦਾ ਚਾਹੁੰਦੇ ਹੋ ਇਹ ਤਾਂ ਬਾਬੇ ਨਾਨਕ ਨੇ ਆਪੇ ਸਾਨੂੰ ਕੋਈ ਨਾ ਕੋਈ ਲੱਭ ਦੇਣਾ ਜੀ ਜਿਹੜਾ ਕੋਈ ਲੱਣਾ ਉਹ ਬਾਬੇ ਨਾਨਕ ਨੇ ਲਾਇਆ ਪਿਆ ਤੁਸੀਂ ਤੁਸੀਂ ਨਾ ਤੁਹਾਡੇ ਗਾਇ ਤੇ ਲੱਗਣਾ ਨਾ ਮੇਰੇ ਗਾਇ ਤੇ ਲੱਗਣਾ ਤੁਸੀਂ ਵੀ ਬਣਨਾ ਚਾਹੁੰਦੇ ਹੋ ਨਾ ਮੈਂ ਕਦੇ ਪ੍ਰਧਾਨ ਦੇ ਕਈ ਮੈਂ ਕਿਸੇ ਚੀਜ਼ ਦਾ ਵੀ ਉਹ ਨਹੀਂ ਹੋਇਆ ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ ਉਦੋਂ ਵੀ ਮੈਂ ਮੰਤਰੀ ਬਣਦੇ ਹੋ ਨਹੀਂ ਸੀਗਾ ਮੈਂ ਤਾਂ ਗੁਰੂ ਦੇ ਚਰਨਾਂ ਚ ਰਹਿਣ ਵਾਲਾ ਇਨਸਾਨ ਹਾਂ ਜਿੱਥੇ ਪਹੁੰਚੇ ਆ ਉਹ ਵੀ ਬਹੁਤ ਵੱਡੀ ਗੱਲ ਹੈ ਮੇਰੇ ਲਈ ਤਾਂ ਮੈਂ ਤੁਹਾਨੂੰ ਦੱਸਿਆ ਮੇਰੇ ਬਰਦ ਕੋਈ ਸਾਝੀ ਵੀ ਨਹੀਂ ਰਹਾਉਂਦਾ ਕਿਨੇ ਕਿਹੜੇ ਕੰਮ ਕਰਨਾ ਇੱਕ ਤਾਂ ਆਵਾਜ਼ ਉੱਠ ਰਹੀ ਹੈ ਜੀ ਵੀ ਜਿਹੜੇ ਬਾਜੀ ਨੇ ਉਹਨਾਂ ਤੋਂ ਮੋਗੜ ਦੇਣਾ ਚਾਹੀਦਾ ਜਿਹੜੇ ਕੰਮ ਕਰਨਾ ਚਾਹੀਦਾ ਇਹ ਇਹ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ ਉਹ ਕੱਢ ਦੇਣ ਉਹ ਰੱਖ ਲੈਣ ਸਾਡੀ ਤਾਂ ਉਹਨਾਂ ਅੱਗੇ ਨਿਮਰਤਾ ਹੀ ਹੈ ਕਿ ਆਪਾਂ ਸਾਰੇ ਇਕੱਠੇ ਪ੍ਰਧਾਨ ਸਾਹਿਬ ਨਹੀਂ ਮੰਨਦੇ ਤਾਂ ਫਿਰ ਕੀ ਹੋਏਗਾ ਜੀ ਫਿਰ ਜੇ ਪ੍ਰਧਾਨ ਸਾਹਿਬ ਨਹੀਂ ਮੰਨਦੇ ਇਹ ਪੁੱਤਰੋਂ ਇਹ ਸਾਰੀਆਂ ਇਹ ਇਹ ਸਾਰੀਆਂ ਗੱਲਾਂ ਅੱਜ ਤੋਂ ਭਾਲ ਕਰਾਂਗੇ ਅੱਜ ਗੁਰੂ ਦੇ ਚਰਨਾਂ ਚ ਆਇਆ ਅਸੀਂ ਗੁਰੂ ਦੇ ਚਰਨਾਂ ਚ ਰਹਿਣ ਦਿੰਦੇ